ਉਹ ਲੈ ਕੇ ਗਏ ਆ, ਇੱਕ ਸਿਲੰਡਰ ਲੈ ਕੇ ਗਏ ਆ। ਇਸ ਤੋਂ ਇਲਾਵਾ ਸਾਡੇ ਗੁਟਕਾ ਸਾਹਿਬ ਸਾਹਿਬ ਸੀਗੇ, ਉਹ ਖਿਲਾਰ ਕੇ ਗਏ ਆ ਅਤੇ ਮਹਾਰਾਜ ਜੀ ਦੇ ਸਰੂਪ ਸੀਗੇ, ਉਹਨਾਂ ਨੂੰ ਉਹਨਾਂ ਨੇ ਮਤਲਬ ਖਿਲਾਰਿਆ ਹੈਗਾ, ਤੋੜ ਭੰਨ ਕੀਤੀ ਹੈਗੀ ਉਹਨਾਂ ਦੀ। ਅੱਜ ਸਵੇਰੇ ਜਦੋਂ ਸਾਡੇ ਪਾਠੀ ਸਾਹਿਬਾਨ ਆਏ ਆ, ਉਹਨਾਂ ਨੇ ਦੇਖਿਆ ਕਿ ਪਿੱਛੇ ਵਾਲੀ ਕੰਧ ਪਾੜ ਕੇ ਅਤੇ ਇੱਕ ਚੋਰ ਅੰਦਰ ਐਂਟਰ ਹੋਇਆ ਸੀ ਸੀ ਟੀ ਵੀ ਕੈਮਰੇ ਦੇ ਹਿਸਾਬ ਨਾਲ, ਅਤੇ ਅੰਦਰੋਂ ਸਾਡੀ ਗੋਲਕ ਦੇ ਜੋ ਵੀ ਮਾਇਆ ਸੀ ਉਹ ਲੈ ਕੇ ਗਏ ਆ, ਇੱਕ ਸਿਲੰਡਰ ਲੈ ਕੇ ਗਏ ਆ। ਇਸ ਤੋਂ ਇਲਾਵਾ ਸਾਡੇ ਗੁਟਕਾ ਸਾਹਿਬ ਸਾਹਿਬ ਸੀਗੇ, ਉਹ ਖਿਲਾਰ ਕੇ ਗਏ ਆ ਅਤੇ ਮਹਾਰਾਜ ਜੀ ਦੇ ਸਰੂਪ ਸੀਗੇ, ਉਹਨਾਂ ਨੂੰ ਉਹਨਾਂ ਨੇ ਮਤਲਬ ਖਿਲਾਰਿਆ ਹੈਗਾ, ਤੋੜ ਭੰਨ ਕੀਤੀ ਹੈਗੀ ਉਹਨਾਂ ਦੀ। ਬਸ ਇੰਨਾ ਕੁ ਅਜੇ ਤੱਕ।
ਕੀ ਪ੍ਰਸ਼ਾਸਨ ਆ ਗਿਆ?
ਪ੍ਰਸ਼ਾਸਨ ਨੂੰ ਜਦੋਂ ਫੋਨ ਕੀਤਾ, ਪ੍ਰਸ਼ਾਸਨ ਉਸੇ ਵਕਤ ਦਸ ਪੰਦਰਾਂ ਵੀਹ ਮਿੰਟ 'ਚ ਆ ਗਿਆ ਸੀ।
ਕੀ ਕੋਈ ਸੀਸੀਟੀਵੀ ਕੈਮਰਾ ਲੱਗਾ?
ਜੀ ਹਾਂ।
ਕੈਮਰੇ ਦੇ ਵਿੱਚ ਕੋਈ ਆਇਆ ਬੰਦਾ ਵਿਅਕਤੀ?
ਹਾਂਜੀ, ਇੱਕ ਵਿਅਕਤੀ ਆਇਆ ਜਿਹਦਾ ਮੂੰਹ ਬੰਨ੍ਹਿਆ ਹੋਇਆ ਸੀ।
ਅੱਛਾ ਅੱਛਾ, ਕੀ ਨੀਤੀ ਸੀ ਉਹਨਾਂ ਦੀ?
ਅਤੇ ਉਹਨਾਂ ਦੀ ਨੀਤੀ ਚੋਰੀ ਦੀ ਤਾਂ ਸੀ ਸੀ, ਉਹਦੇ ਨਾਲ ਜਿਹੜਾ ਉਹਨਾਂ ਨੇ ਬੇਅਦਬੀ ਕੀਤੀ ਆ, ਉਹ ਬਹੁਤ ਮਾੜਾ ਕੰਮ ਕੀਤਾ।
ਹਾਂਜੀ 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 ਗੁਟਕਾ ਸਾਹਿਬ ਖਿਲਾਰੇ ਗਏ ਆ।
ਹਾਂਜੀ।